ਜਦੋਂ ਨਾ ਦੀਪੇ ਹੀਰਾਂ ਵਾਲੇ ਦੀ ਗੱਲ ਆਉਂਦੀ ਆ
ਹੂੰ।
ਤੇ ਉਦੋਂ ਭਾਗ Singh ਦੀ ਗੱਲ ਆਉਂਦੀ ਆ ਨਾਲ ਨਾ,
ਆਹੋ, ਜਿਹੜਾ ਪਿੰਕੀ ਨੇ ਸੁਣਾਈ ਉਹ ਵੀਡੀਓ ਸੁਣੀ ਸੀ ਇੱਕ ਵਾਰੀ।
ਹਨਾ। ਹਾਂ, ਵੀ ਉਹ ਹੁਣ ਜਿਹੜੇ ਬੰਦੇ ਉਸ ਏਰੀਏ ਦੇ ਆ ਨਾ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਆ ਇਸ ਗੱਲ ਦਾ ਵੀ ਉਹ ਆਪ ਠੇਕੇ ਲੈਂਦਾ ਸੀ।
ਹੂੰ।
ਜਿਹੜਾ ਬੰਦਾ ਉਹਦੇ ਬਰਾਬਰ ਬੋਲੀ ਦਿੰਦਾ ਸੀ,
ਹੂੰ।
ਉਹਦੇ ਕਰਿੰਦਿਆਂ ਨੂੰ ਇਹਨਾਂ ਦੇ ਰਾਹੀਂ, ਦੀਪੇ ਹੀਰਾਂ ਵਾਲੇ ਦੇ ਗਰੁੱਪ ਦੇ ਰਾਹੀਂ ਮਰਾਇਆ ਜਾਂਦਾ ਸੀ।
ਹੂੰ।
ਜੇ ਉਸ ਵੇਲੇ ਜਾਣੀ ਉਹਨਾਂ ਤਿੰਨਾਂ ਚੌਂ ਸਾਲਾਂ ਵਿੱਚ ਉਹਦੇ ਭਾਗ ਦੇ ਕਿਸੇ ਠੇਕੇ ਦੇ ਉੱਤੇ ਕੋਈ ਕਰਿੰਦਾ ਮਰਿਆ ਹੋਵੇ, ਇਲਾਕੇ ਦੇ ਬੰਦਿਆਂ ਨੂੰ ਪੁੱਛ ਕੇ ਦੇਖੋ,
ਹੂੰ।
ਜਿਹੜਾ ਉਹਦੇ ਵਿਰੁੱਧ ਬੋਲੀ ਦਿੰਦਾ ਸੀ ਉਹਨਾਂ ਦੇ ਬੰਦੇ ਮਰਦੇ ਸੀ।
ਆਹੋ, ਏਦਾਂ ਹੀ ਸੀ।
ਹੁਣ ਇੱਦਾਂ ਪੈਸੇ ਵਾਲੇ ਬੰਦਿਆਂ ਨੇ, ਮੈਂ ਮੈਂ ਨਾ ਭਾਜੀ ਇੱਥੇ ਜਾਣੀ ਦਰਜਣਾ ਫੋਨ ਮੈਨੂੰ ਆਇਓ ਆ ਬੰਦੇ ਜਿਹੜੇ, ਕਿਉਂਕਿ ਸਾਨੂੰ ਇੱਦਾਂ ਹੁੰਦੀ ਪਈ ਇੱਦਾਂ ਜੇ ਅਸੀਂ ਬੰਦਿਆਂ ਨੂੰ ਲਿਆਉਣ ਲੱਗੇ ਗਵਾਹੀਆਂ, ਪਤਾ ਨਹੀਂ ਹੁੰਦਾ ਬੰਦਾ ਕੌਣ ਆ ਉਹ ਚੀਜ਼ਾਂ 'ਚ ਵੀ ਜਾਣੀ ਇੱਦਾਂ ਦੇ ਵੀ ਬੰਦੇ ਸੀਗੇ ਜਿਹੜੇ ਕਹਿੰਦੇ ਵੀ ਦਸ ਹਜ਼ਾਰ ਦੇ ਪਿੱਛੇ ਮੇਰਾ ਦਾਦਾ ਇੱਦਾਂ ਜਿਹੜਾ ਬੰਦਾ ਕੋਈ ਖਰਾਬੀ ਕਰਦਾ ਸੀ,
ਹੂੰ। ਹੂੰ। ਹੂੰ।
ਦਸ ਹਜ਼ਾਰ ਰੁਪਈਆ ਦੇ ਕੇ ਬੰਦੇ ਦਾ ਕਤਲ ਕਰਵਾ ਦਿੰਦੇ ਸੀ।
ਆਹੋ, ਏਦਾਂ ਹੀ ਸੀਗਾ।
ਹੁਣ ਜਿਹੜੀਆਂ ਅਠਾਰਾਂ ਆ, ਜਿਹੜੇ ਜਿਹੜੇ ਲੀਡਰਾਂ ਦੇ ਕੋਲ ਪਤਾ ਸੀ ਵੀ ਇੱਥੇ ਪੁਲਿਸ ਦੀ ਇਹਨਾਂ ਨਾਲ ਹੈਗੀ ਆ, ਇੱਥੇ ਬਚਾਅ ਆ ਸਾਡਾ,
ਹੂੰ।
ਉਹਨਾਂ ਦੇ ਰਾਹੀਂ ਕੰਮ ਕਿੰਨੇ ਹੁੰਦੇ ਰਹੇ ਆ। ਤੁਸੀਂ ਜਿੰਨੇ ਕਾਂਗਰਸੀ ਲੀਡਰ ਆ ਕਿਸੇ ਵੀ ਏਰੀਏ ਦੇ,
ਹੂੰ।
ਉਹਦੇ ਇਲਾਕੇ ਦੇ ਬੰਦਿਆਂ ਨੂੰ ਪੁੱਛ ਕੇ ਦੇਖ ਲਓ, ਉੱਥੇ ਦੇ ਜਿਹੜੇ ਪੰਜ ਅੱਠ ਦਸ ਵੀਹ ਪਿੰਡਾਂ ਦੇ ਖਾੜਕੂ ਇਹ ਗਰੁੱਪ ਨਾਲ ਬੰਦੇ ਹੋਣਗੇ, ਉਹਦੇ ਚੰਗੇ ਸੰਬੰਧ ਹੋਣਗੇ ਉੱਥੇ,
ਹੂੰ।
ਵੇਲੇ ਕੁਵੇਲੇ ਜਾ ਕੇ ਉੱਥੇ ਰਹਿੰਦੇ ਰਹੇ ਆ।
ਆਹੋ।
ਹੁਣ ਇਹਨਾਂ ਗੱਲਾਂ ਦੀ ਸਫਾਈ ਤੁਸੀਂ ਜਿਹੜਾ ਮਰਜ਼ੀ ਲੌਜਿਕ ਦੇ ਦਿਓ, ਗੱਲ ਮੁੜ ਮੁੜ ਕੇ ਉੱਥੇ ਆਉਂਦੀ ਆ ਵੀ ਅਜਮੇਰ Singh ਤੂੰ ਪਹਿਲਾਂ ਇਹ ਦੱਸ ਵੀ ਪੰਜਾਬ ਵਿੱਚ ਉਹ ਸਮੱਸਿਆ ਕਿਹੜੀ ਸੀ ਜਿਹਦੇ ਕਰਕੇ ਤੁਸੀਂ ਕਹਿੰਦੇ ਆ ਵੀ ਇਹ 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 ਕੌਮੀ ਲੜਾਈ ਲੜੀ ਆ ਸੀ।
ਆਹੋ।
ਚਾਹੇ ਜੇ ਨਿਰੰਕਾਰੀਆਂ ਦੀ ਗੱਲ ਕਰਦੇ ਆ ਵੀ ਨਿਰੰਕਾਰੀ ਆ ਕੇ ਪੰਜਾਬ ਦੇ ਵਿੱਚ ਪ੍ਰਚਾਰ ਕਰਨ ਲੱਗੇ ਆ, ਤਾਂ ਕੀ ਸਿੱਖਾਂ ਨੇ ਇੰਡੀਆ ਤੋਂ ਬਾਹਰ ਈਸਾਈਆਂ ਦੇ ਮੁਲਕਾਂ ਜਾ ਕੇ ਪ੍ਰਚਾਰ ਨਹੀਂ ਕੀਤਾ?
ਕੋਈ ਨਹੀਂ, ਇੰਡੀਆ ਸਾਰੇ ਦੇ ਵਿੱਚ ਹੁਣ ਜਿੱਥੇ ਤੁਸੀਂ ਜਿੱਥੇ ਵੀ ਸਿੱਖ ਹੈਗੇ ਆ, ਕਿੰਨੇ ਗੁਰਦੁਆਰੇ, ਉਹਨਾਂ ਨੂੰ ਕੋਈ ਰੋਕਦਾ ਥੋੜ੍ਹੀ ਸੀਗਾ ਉੱਥੇ, ਹੁਣ ਵੀ ਨੀ ਰੋਕਦਾ ਕੋਈ।
ਜੇ ਜੇ
ਜਿੰਨੇ ਮਰਜ਼ੀ ਗੁਰਦੁਆਰੇ ਬਣਾਉਂਦੇ, ਜਿੰਨਾ ਮਰਜ਼ੀ ਕਰੋ ਪ੍ਰਚਾਰ, ਹਨਾ।
ਸਿੱਖਾਂ ਨੇ ਹੋਰ ਕਿੰਨੀਆਂ ਸਟੇਟਾਂ ਤੋਂ ਲਿਆ ਲਿਆ ਕੇ ਭਈਆਂ ਨੂੰ ਅੰਮ੍ਰਿਤ ਛਕਾ ਕੇ ਪ੍ਰਚਾਰਕ ਗ੍ਰੰਥੀ ਢੋਲਕੀਆਂ ਸਿਖਾਈਆਂ, ਹਾਰਮੋਨੀਅਮ ਸਿਖਾਇਆ ਉਹਨਾਂ ਨੂੰ।
ਹੂੰ।
ਹੁਣ ਜੇ ਜੇ ਕੋਈ ਸਾਡੇ ਧਰਮ ਵਿੱਚ ਆ ਜਾਂਦਾ, ਅਸੀਂ ਹੁੱਬ ਕੇ ਸਾਰੀ ਦੁਨੀਆ ਨੂੰ ਦੱਸਦੇ ਹਾਂ ਵੀ ਆਹ ਹਿੰਦੂ ਬੀਬੀ ਆ ਜੀ, ਦੇਖੋ ਇਹਨੇ ਅੰਮ੍ਰਿਤ ਛਕ ਲਿਆ, ਇਹ ਗੋਰੇ ਨੇ ਪੱਗ ਬੰਨ੍ਹ ਲਈ। ਤੇ ਜੇ ਅਗਲੇ ਆ ਕੇ ਪ੍ਰਚਾਰ ਕਰਨ ਲੱਗੇ ਆ, ਨਾਲੇ ਪੰਜਾਬ ਤਾਂ ਇਕੱਲੇ ਸਿੱਖਾਂ ਦਾ ਹੈ ਹੀ ਨਹੀਂ ਸੀ।
ਆਹੋ, ਹੁਣ ਵੀ ਹੁਣ ਵੀ ਜਿਹੜੀ ਸੱਠ ਪੈਂਹਠ ਪਰਸੈਂਟ ਆਬਾਦੀ ਤਾਂ ਨੌਨ ਸਿੱਖ ਹੀ ਆ ਜਿਹੜੀ ਪੰਜਾਬ 'ਚ।
ਫਿਰ ਤੁਸੀਂ ਸ਼ਰਾਬ ਦੀ ਗੱਲ ਕਰਦੇ ਆ, ਉਹਦਾ ਉਹਦਾ ਜਿੰਨਾ ਜਿੰਨਾ ਧੰਦਾ ਸਿੱਖ ਕਹਾਉਣੇ ਵਾਲਿਆਂ ਦਾ ਸੀਗਾ, ਪੰਜਾਬ ਤੋਂ ਬਾਹਰ ਆ ਕੇ ਕਿੰਨੇ ਸਿੱਖਾਂ ਨੇ ਆ ਕੇ ਠੇਕੇ ਹੋਰ ਨਸ਼ਿਆਂ ਦਾ। ਇੱਥੇ ਜਦੋਂ ਅੰਮ੍ਰਿਤਪਾਲ ਵਾਲੀ ਉਹਦਾ ਰੌਲਾ ਚੱਲਦਾ ਸੀ ਨਾ,
ਹੂੰ।
ਜਿੱਦਾਂ ਜਿਹੜੇ ਛੋਟੇ ਛੋਟੇ ਨਿਆਣੇ ਆ ਨਾ, ਉਹਨਾਂ ਨੂੰ ਇੱਦਾਂ ਕਰਕੇ ਤਿਆਰ ਗੁਰਦੁਆਰਿਆਂ 'ਚ ਖੜੇ ਕਰ ਕਰਕੇ ਨਹੀਂ ਜਾਣੀ ਬਹੁਤ ਇੱਦਾਂ ਦੀਆਂ ਕਵਿਤਾਵਾਂ ਗਵਾਈਆਂ।
ਹੂੰ।
ਇੱਕ ਟਾਈਮ ਇੱਦਾਂ ਦਾ ਆਇਆ ਵੀ ਇੱਕ ਸਿੱਖ ਕਹਾਉਣੇ ਵਾਲੇ ਪਰਿਵਾਰ ਦਾ ਇੱਕ ਮੁੰਡਾ
ਹੂੰ।
ਨਸ਼ੇ ਦੀ ਬਹੁਤ ਵੱਡੀ ਖੇਪ ਆ, ਉਹਦੇ ਵਿੱਚ ਉਹਦਾ ਨਾਂ ਆ ਰਿਹਾ ਸੀ।
ਹੂੰ।
ਤਾਂ ਇੱਕ ਮੁੰਡਾ ਅੰਮ੍ਰਿਤਪਾਲ ਦੇ ਹੱਕ ਵਿੱਚ ਕਵਿਤਾ ਗਾ ਰਿਹਾ ਸੀ ਗੁਰਦੁਆਰੇ ਵੀ ਸਰਕਾਰ ਨਸ਼ੇ ਵੰਡਦੀ ਆ ਪੰਜਾਬ 'ਚ,
ਹੂੰ।
ਤੇ ਸਾਡਾ ਯੋਧਾ ਕਹਿੰਦਾ ਵੀ ਨਸ਼ੇ ਇੱਥੇ ਕਰ ਨਹੀਂ ਦੇਣੇ ਅਸੀਂ।
ਯਾ।
ਵੀ ਜਾਣੀ ਮਿਲੀਅਨਾਂ ਡਾਲਰਾਂ ਦੀ ਖੇਪ ਜਿਹੜੀ ਆ ਉਹਦੇ ਵਿੱਚ ਨਾਂ ਆ ਰਿਹਾ ਤੇ ਦੂਜਾ ਉੱਥੇ ਕਵਿਤਾ ਗਾ ਰਿਹਾ।
ਹੂੰ।
ਹੁਣ ਤੁਸੀਂ ਤੁਹਾਨੂੰ ਚੇਤਾ ਹੋਣਾ ਜਿਹੜਾ ਆਪਣੇ ਕੀਰਤਨ ਕਰਦੇ ਜਸਵੀਰ Singh ਸੀ ਸ਼ਾਇਦ ਨਾ,
ਕਿਹੜਾ?
ਖੰਨੇ ਵਾਲੇ ਸੀ।
ਉਹ ਉਹਨੇ ਵਾਲੇ ਤਾਂ ਅਨੂਪ Singh ਸੀਗੇ।
ਨਹੀਂ ਨਹੀਂ, ਉਹ ਜਸਵੀਰ Singh ਹੀ ਸੀ ਮੇਰਾ ਖਿਆਲ। ਜਿੱਦਾਂ ਉਹ ਉਹ ਕੀਰਤਨ ਕਰਦੇ ਸੀ ਬਸੁਰਾਜਿਆ,
ਉਹ ਜਿਹੜੇ ਅਖੰਡ ਕੀਰਤਨੀ ਟਾਈਪ ਦੇ ਉਹ ਜਸਵੀਰ Singh ਸੀਗੇ।
ਬਸ ਬਸ ਇੱਦਾਂ ਬਸ, ਹਾਂ ਇੱਦਾਂ ਬਹੁਤਾ ਵਧੀਆ ਨਹੀਂ ਸੀ ਕਰ ਹੁੰਦਾ, ਪਰ ਕਥਾ ਇੱਦਾਂ ਕਰਕੇ ਤੇ ਹਨਾ
ਹਾਂਜੀ। ਤਾਂ ਮਸ਼ਹੂਰ ਸੀਗੇ, ਹਾਂ, ਉਹ ਡੈਥ ਹੋ ਗਈ ਸੀ, ਦਸ ਬਾਰਾਂ ਸਾਲ ਹੋ ਗਏ।
ਮਸ਼ਹੂਰ ਬੜੇ ਹੋਏ ਸੀ। ਹਾਂ ਹਨਾ। ਹੁਣ ਇੱਕ ਸਟੇਜ ਦੇ ਉੱਤੇ ਉਹਨਾਂ ਦੀ ਗੱਡੀ ਦੇ ਰਾਹੀਂ ਮੁੰਡਾ ਉਹਨਾਂ ਦਾ ਕੈਮਿਸਟ ਦਾ ਕੰਮ ਕਰਦਾ ਸੀ,
ਹੂੰ।
ਠੀਕ ਹੈ, ਉਹ ਜਾਣੀ ਗੱਡੀ ਲੰਘੀ, ਹੁਣ ਸਾਰਿਆਂ ਨੂੰ ਪਤਾ ਸੀ ਵੀ ਤਕੜਾ ਪ੍ਰਚਾਰਕ ਆ।
ਹੂੰ।
ਮੁੰਡੇ ਨੇ ਕੋਈ ਨਸ਼ੇ ਕੋ ਡਰੱਗ ਇਦਾਂ ਦਾ ਲੈ ਕੇ ਆਉਣਾ ਸੀ ਜਿਹੜਾ ਆਪਣੇ ਉੱਥੇ ਵੇਚਦਾ ਸੀ, ਉਹ
ਹੂੰ।
ਉਹਦੀ ਗੱਡੀ ਦੇ ਵਿੱਚ ਆਇਆ ਸੀ ਜਸਵੀਰ Singh ਦੀ ਚ,
ਅੱਛਾ।
ਠੀਕ ਹੈ। ਮਤਲਬ ਇਦਾਂ ਕਿੰਨੇ ਬੰਦੇ ਆ ਪ੍ਰੋਮੀਨੈਂਟ ਬੰਦੇ ਜਿਹੜੇ ਆ ਉਹ ਉਹ ਇੱਦਾਂ ਇੱਦਾਂ ਦੇ ਕੰਮ ਦੇ ਵਿੱਚੋਂ ਲੰਘ ਆ। ਬਾਦਲਾਂ ਦੇ ਵੇਲੇ ਅਕਾਲੀਆਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵਿੱਚ ਕਿੰਨੇ ਇਹਨਾਂ ਦੇ ਲੀਡਰ ਆ ਜਿਨ੍ਹਾਂ ਦਾ ਨਾਂ ਨਸ਼ਿਆਂ ਵਿੱਚ ਆਉਂਦਾ।
ਹੂੰ।
ਹੁਣ ਤੁਸੀਂ ਕੋ ਇਹਨਾਂ ਤੋਂ ਕੋਈ ਵੀ ਕੀ ਵਿਆਹਾਂ ਦੇ ਵਿੱਚ ਹੁਣ ਜਿਹੜਾ ਬੰਦਾ ਹੈ ਜਿਹਦੀ ਇੱਕੋ ਹੀ ਕੁੜੀ ਆ
ਹਾਂਜੀ।
ਹਨਾ, ਅਗਲੇ ਦੇ ਕੋਲ ਪੈਸਾ ਆ,
ਹੂੰ।
ਉਹ ਚਾਹੁੰਦਾ ਪਏ ਇਲਾਕੇ ਵਿੱਚ ਵਿਆਹ ਕਰਨਾ ਪਏ ਅਸੀਂ ਇੱਕ ਵਾਰੀ ਬਹਿ ਜਾ ਬਹਿ ਜਾ ਹੋ ਜਾਏ।
ਹਾਂਜੀ।
ਉਹ ਖੁਸ਼ੀ ਦੇ ਨਾਲ ਕਰਨਾ ਚਾਹੁੰਦਾ। ਯਾਰ ਤੁਹਾਡਾ ਢਿੱਡ ਦੁਖਦਾ, ਤੁਸੀਂ ਕਾਹਤੇ ਕਹਿੰਦੇ ਵੀ ਦਾਜ ਦੀ ਸਮੱਸਿਆ ਹੈ? ਲੋਕਾਂ ਨੂੰ ਐਜੂਕੇਟ ਕਰੋ, ਕੁੜੀਆਂ ਵਿੱਚ ਕੌਨਫੀਡੈਂਸ ਹੋਵੇ। ਸੌਦਾ, ਜਦੋਂ ਸੌਦਾ ਕਰਦੇ ਆ ਤੁਸੀਂ, ਡੀਲਾਂ ਕਰਦੇ ਆ, ਜਿਸ ਬੰਦੇ ਨੂੰ ਪਤਾ ਆ ਵੀ ਮੇਰੇ ਕੋਲ ਪੰਜਾਹ ਏਕੜ ਜ਼ਮੀਨ ਆ,
ਹੂੰ।
ਤਿੰਨ ਮੇਰੇ ਮੁੰਡੇ ਆ, ਉਹ ਚੋਂ ਦੋ ਅਮਲੀ ਆ, ਤਿੰਨੇ ਮੁੰਡੇ ਨਿਕੰਮੇ ਆ,
ਹੂੰ।
ਜੇ ਮੈਂ ਇਹਨਾਂ ਨੂੰ ਪੜ੍ਹਾ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਮੇਰੇ ਤੋਂ ਨਹੀਂ ਜਾ ਹੋਣਾ।
ਯਾ।
ਹੁਣ ਅਗਲੇ ਦੀ ਕੁੜੀ ਪੜ੍ਹੀ ਲਿਖੀ ਆ, ਉਹਨੂੰ ਪਤਾ ਵੀ ਜੇ ਕੁੜੀ ਮੇਰੀ Canada ਚਲ ਗਈ,
ਹੂੰ।
ਪੰਜਾਹ ਲੱਖ ਏਜੰਟ ਮੰਗਦਾ ਇੱਕ ਬੰਦੇ ਦਾ, ਉਹ ਵੀ ਦੋ ਨੰਬਰ ਵਿੱਚ।
ਯਾ।
ਤਿੰਨ ਮੇਰੇ ਮੁੰਡੇ ਆ, ਤੀਵੀਂ ਆਦਮੀ ਆ, ਜੇ ਅਸੀਂ ਪੰਜ ਜੀਆਂ ਨੇ ਜਾਣਾ ਹੋਵੇ ਢਾਈ ਜਾਣੀ ਢਾਈ ਕਰੋੜ ਲੱਗਣਾ।
ਹੂੰ।
ਹੁਣ ਉਹਦੇ ਬਦਲੇ ਚ ਅਗਲਾ ਕਹਿੰਦਾ ਵੀ ਸੱਠ ਸੱਤਰ ਲੱਖ ਲਾ ਕੇ ਜੇ ਮੈਂ ਕੁੜੀ ਦਾ ਵਿਆਹ ਮੁੰਡੇ ਵਾਲੇ ਦੀ ਮੰਗਿਆ ਵੀ ਵੀਹ ਲੱਖ ਕੈਸ਼ ਚਾਹੀਦਾ, ਦਸ ਲੱਖ ਦੀ ਕਾਰ ਚਾਹੀਦੀ ਆ, ਇੱਕ ਗਾਉਣੇ ਵਾਲਾ ਆਵੇ ਇੰਨਾ, ਵੀ ਮੇਰੀ ਡੀਲ ਮੇਰੇ ਲਈ ਬਹੁਤ ਵਧੀਆ ਆ।
ਹੂੰ।
ਉਹਨੂੰ ਦਾਜ ਕਾਹਤੇ ਕਹਿੰਦੇ ਅਸੀਂ?
ਆਹੋ।
ਉਹ ਤਾਂ ਵਪਾਰ ਆ।
ਇੱਥੇ ਇੱਥੇ ਵਿੱਚ ਜਾਂ ਹੁਣ ਪਤਾ ਨੀ ਮਤਲਬ ਘੱਟ ਗਿਆ ਵਿੱਚ ਜਾਂ ਹੁਣ ਤਾਂ ਫੈਮਲੀਆਂ ਆਉਣੀ ਘੱਟ ਗਈਆਂ।
ਹੂੰ।
ਪਹਿਲਾਂ ਇੱਦਾਂ ਰਿਵਾਜ ਚੱਲ ਪਿਆ ਸੀ Canada ਦੇ ਵਿੱਚ ਵੀ ਜਿੱਦਾਂ ਹੁਣ ਕਿਸੇ ਮੁੰਡਾ ਵਿਆਹੁਣਾ ਤੇ ਜਿ- ਜਿੰਨੇ ਬੰਦੇ ਮੰਨ ਲਓ ਉਹਨਾਂ ਦੀ ਫੈਮਿਲੀ 'ਚ ਮੰਨ ਲਓ ਵੀ ਜੇ ਤਿੰਨ ਬੱਚੇ ਆ ਤੇ ਦੋ ਮਾਂ ਪਿਓ ਹੋ ਗਏ, ਤੇ ਉਹ ਇੱਦਾਂ ਡੀਲ ਕਰਦੇ ਸੀਗੇ ਵੀ ਜਿੰਨੇ ਜਾਣਿਆਂ ਨੂੰ ਅਸੀਂ ਬਾਅਦ 'ਚ ਸਪਾਂਸਰ ਕਰਨਾ, ਫੈਮਿਲੀ ਨੇ ਆਉਣਾ, ਜੇ ਪੰਜ ਜਾਣੇ ਨੇ ਆਉਣਾ ਤੇ ਉਹ ਦੋ ਦੋ ਲੱਖ ਇਕੱਲੇ ਇਕੱਲੇ ਦਾ ਲੈਣਾ।
ਆ। ਹੂੰ। ਹੂੰ। ਆ। ਨਹੀਂ ਨਹੀਂ ਵੀ ਉਹਨੂੰ
ਬਾਅਦ 'ਚ ਉਹ ਪੰਜ ਪੰਜ ਲੱਖ ਵੀ ਹੋ ਗਿਆ ਵੀ ਵੀ ਉਹ ਕਹਿੰਦੇ ਵੀ ਤੁਸੀਂ ਏਜੰਟਾਂ ਰਾਹੀਂ ਵੀ ਦਸ ਦਸ ਪੰਦਰਾਂ ਪੰਦਰਾਂ ਦੇ ਕੇ ਆਉਣਾ ਤੇ ਸਾਡਾ ਮੁੰਡਾ ਤੁਹਾਡੀ ਕੁੜੀ ਨੂੰ ਲੈ ਆਊਗਾ, ਉਹਦੇ ਵੱਖਰੇ ਪੈਸੇ ਆ, ਬਾਕੀ ਜੇ ਦੋ ਭੈਣਾਂ ਨੇ ਆਉਣਾ, ਇੱਕ ਭਰਾ ਨੇ ਆਉਣਾ, ਮਾਂ ਪਿਓ ਨੇ, ਪੰਜ ਜਾਣੇ ਹੋ ਗਏ ਵੀ ਪੱਚੀ ਲੱਖ ਹੋਰ ਦਿਓ ਸਾਨੂੰ।
ਆਹੋ। ਹੂੰ। ਆਹੋ। ਨਹੀਂ ਵੀ ਬੇੜਾ ਤਾਂ ਗਰਕਿਆ ਪਿਆ, ਬੇੜਾ ਤਾਂ ਗਰਕਿਆ ਪਿਆ ਸਮਾਜ ਦਾ।
ਉਹ ਉਹਨੂੰ ਨਹੀਂ ਸੀ ਕਹਿੰਦੇ ਵੀ ਦਾਜ ਆ ਇਹ। ਹਾਂ।
ਤੁਸੀਂ ਆਪ ਫਰਸਟ੍ਰੇਸ਼ਨ ਆਪਣੀ ਕੱਢਣ ਦੇ ਲਈ ਵੀ ਜਾ ਕੇ ਉਹਨੂੰ ਕੁੱਟੋ। ਹੁਣ ਆਹ ਜਿਹੜੇ ਨਿਹੰਗ ਆ ਸਮਾਜ ਸੁਧਾਰ ਕਰਦੇ ਫਿਰਦੇ ਆ।
ਹਾਂ।
ਆ ਜਦੋਂ ਜਸਵੀਰ Singh ਆਪਣਾ ਜਿਹੜਾ ਅਜਨਾਲੇ ਵਾਲਾ ਆ, ਜਦੋਂ ਗ੍ਰੰਥੀਆਂ ਦੀ ਮਾਰਕੁੱਟ ਕਰਦੇ ਸੀ, ਇਹ ਸਮਾਜ ਸੁਧਾਰ ਕਰਦੇ ਸੀ।
ਹੂੰ।
ਬੰਟੀ ਸਮਾਜ ਸੁਧਾਰ ਕਰਦਾ ਸੀ ਇੱਥੇ।
ਨਾਲੇ ਜੇ ਏਦਾਂ ਹੁਣ ਲੱਗ ਪਵੇ ਫੇਰ ਤਾਂ ਦੁਨੀਆ 'ਚ ਕਿਤੇ ਵੀ ਨਹੀਂ ਕੁਛ ਚੱਲ ਸਕਦਾ, ਜੇ ਹੁਣ ਸਾਰੇ ਆਪਣੇ ਏਦਾਂ ਸੁਧਾਰ ਕਰਨ ਲੱਗ ਪੈਣ।
ਇਹ ਜਿਹੜਾ ਬੰਦਾ ਹੁਣ ਅਸੀਂ
ਤੇ ਜਦੋਂ ਸਰਕਾਰਾਂ ਫੇਰ ਏਦਾਂ ਐਕਸ਼ਨ ਲੈਂਦੀਆਂ ਫੇਰ ਕਹਿੰਦੇ ਵੀ ਅਸੀਂ ਗੁਲਾਮ ਆ ਵੀ ਸਾਨੂੰ ਧੱਕਾ ਹੁੰਦਾ।
ਨਹੀਂ, ਹੁਣ ਜਿਹਦਾ ਅਸੀਂ ਅਸੀਂ ਕਹਿੰਦੇ ਵੀ Dasam Granth ਠੀਕ ਨਹੀਂ,
ਹੂੰ।
Tria Charitra ਨਾਲ ਭਰਿਆ ਪਿਆ।
ਹਾਂਜੀ।
ਹੁਣ ਅਸੀਂ ਇੱਥੇ ਪਿੱਛੇ ਏਦਾਂ ਗੱਲ ਹੋ ਗਈ, ਫਿਰ ਮੁੜ ਕੇ ਉੱਥੇ ਜੀ ਕੇਸ ਕਰਾਂਗੇ, ਐਂ ਧਮਕੀ ਦਿੰਦੇ ਆ। ਮੈਂ ਕਹਿੰਦਾ ਜੇ ਕੋਈ ਗਰੁੱਪ ਇੱਦਾਂ ਖੜਾ ਹੋ ਕੇ ਜਾਵੇ ਗੁਰਦੁਆਰੇ ਚੋਂ ਸਰੂਪ ਚੱਕਣੇ Dasam Granth ਦੇ,
ਹੂੰ।
ਮਤਲਬ ਤੁਸੀਂ ਹੁਣ ਹਜ਼ਾਰ ਬੰਦਾ, ਤੁਸੀਂ ਦੋ ਹਜ਼ਾਰ ਬੰਦਾ, ਉਹ ਅਗਲਾ ਲਿਜਾ ਕੇ ਕੋਈ ਨਿਹੰਗਾਂ ਦਾ ਗਰੁੱਪ ਭਲਕ ਨੂੰ ਖੜਾ ਹੋ ਜਾਵੇ, ਧਰਮ Singh ਵਰਗਾ ਹੋਰ ਕੋਈ ਬੰਦਾ, ਉਹ ਕਹੇ ਵੀ ਨਹੀਂ ਅਸੀਂ Dasam Granth ਸਹੀ ਆ, ਦੂਜੇ ਕਹਿਣ ਨਹੀਂ ਸਹੀ।
ਹੂੰ।
ਹੁਣ ਬਾਬਿਆਂ ਦੇ ਹੋਰ ਜਿੰਨੀਆਂ ਕੁਰੀਤੀਆਂ ਗੁਰਦੁਆਰਿਆਂ ਦੇ ਵਿੱਚ, ਮਾਹੌਲ ਕਿੱਦਾਂ ਦਾ, ਮਤਲਬ ਸ਼ਾਂਤੀ ਰਹਿ ਸਕਦੀ ਕਦੇ?
ਬਿਲਕੁਲ।
ਹਨਾ ਵੀ ਤੁਸੀਂ ਇੱਦਾਂ ਇੱਦਾਂ ਉਹ ਚੀਜ਼ ਨੂੰ ਸਮਾਜ ਸੁਧਾਰ ਕਹਿ ਕੇ ਤੁਸੀਂ ਗੁੰਡਾਗਰਦੀ ਕਰਨੀ ਆ, ਤੇ ਜਿੱਥੇ ਤੁਹਾਨੂੰ ਪੈਸੇ ਮਿਲੀ ਜਾਂਦੇ ਆ ਉੱਥੇ ਉੱਥੇ ਮੂੰਹ ਬੰਦ।
ਇਹ
ਫਿਰ ਤੁਸੀਂ ਨਾ ਜੀ ਪੈਸਿਆਂ ਲਈ ਥੋੜ੍ਹਾ ਕਰਦੇ ਸੀ, ਹੋਰ ਕਾਹਦੇ ਲਈ ਹੁੰਦਾ ਸੀ ਭਾਈ ਉਹ?
ਹੂੰ। ਨਾਲੇ ਫਿਰ ਇਹ ਆ ਵੀ ਇਹਨਾਂ ਦਾ ਇਹ ਆ ਵੀ ਜੇ ਜਾਂ ਤਾਂ ਵੀ ਜਿੱਦਾਂ ਅਸੀਂ ਕਹਿੰਦੇ ਆ, ਭਾਵੇਂ ਗਲਤ ਆ ਸਹੀ ਆ, ਵੀ ਸਾਡੇ ਹਿਸਾਬ ਨਾਲ ਚੱਲੋ
ਆਹ
ਤੇ ਸਾਡੀ ਬੋਲੀ ਬੋਲੋ, ਸਾਡੇ ਅਨੁਸਾਰ ਚੱਲੋ, ਫੇਰ ਵੀ ਤੁਸੀਂ ਠੀਕ ਆ।
ਹੂੰ
ਜੇ ਨਹੀਂ ਤਾਂ ਫੇਰ ਤੁਸੀਂ ਪੰਥ ਦੋਖੀ ਆ, ਗੱਦਾਰ ਆ।
ਬਸ ਬਸ ਬਸ।
ਤੇ ਇਹ ਮੰਨ ਲਓ ਵੀ ਇਹ ਸੋਚ ਤਾਂ ਗੁਰੂਆਂ ਦੀ ਤਾਂ ਹੈ ਨਹੀਂ, ਇਹ ਤਾਂ ਔਰੰਗਜ਼ੇਬ ਵਾਲੀ ਸੋਚ ਆ। ਈਵਨ ਤੁਹਾਨੂੰ ਚੇਤਾ ਹੁਣ ਪਤਾ ਨਹੀਂ ਵੀ ਜਿਹੜਾ Udoke ਆ, ਇਹ ਜਦੋਂ ਪਹਿਲੀ ਵਾਰੀ Canada 'ਚ ਮੈਨੂੰ ਲੱਗਦਾ ਦੋ ਹਜ਼ਾਰ ਚਾਰ 'ਚ ਆਇਆ ਸੀ ਨਾ, ਤੇ ਇਹਦੀ ਕਿਤਾਬ ਆਈ ਸੀ ਉਹ ਜ- ਤਬੇ ਰੋਸ ਜਾਗੇ ਉਹਦਾ।
ਹੂੰ ਆਹ ਹੂੰ
ਤੇ ਇਹਨੂੰ ਇਹ ਕਹਿੰਦੇ ਹੁੰਦੇ ਸੀਗੇ ਵੀ ਇਹ ਆਰ ਐਸ ਐਸ ਦਾ ਏਜੰਟ ਆ।
ਉਹ ਸੀਗਾ ਹੀ, ਉਹ ਤਾਂ ਉਹ ਤਾਂ ਪਤਾ ਹੀ, ਉਹ ਤਾਂ ਸਬੂਤ ਮਿਲੇ ਸੀ ਇਹਦੇ, ਇਹਨੇ ਜਿਹੜਾ ਜਿਹਦਾ ਸਮਾਨ ਉਹ ਉਹਦਾ ਚੋਰੀ ਕੀਤਾ ਸੀ ਡਾ ਦੂਜੇ ਡਾਕਟਰ ਬਰਿੰਦਰਪਾਲ ਦਾ।
ਅੱਛਾ। ਆ ਉਹ ਇੱਕ ਹੋਰ ਕੀ ਹੁੰਦਾ ਸੀ, ਉਹ ਕਹਿੰਦਾ ਹੁੰਦਾ ਸੀ ਮੇਰੇ ਡਾਕੂਮੈਂਟ ਚੋਰੀ ਕਰਕੇ ਲਿਖ ਲਏ ਕਿਤਾਬ ਨਾ,
ਬਰਿੰਦਰਪਾਲ ਬਰਿੰਦਰਪਾਲ ਆਹੋ।
ਆ ਪਤਾ ਨੀ ਕੀ ਸੀ ਉਹ। ਫੇਰ ਅੱਛਾ ਇੱਥੇ ਆਇਆ ਹਨਾ, ਉਹ ਜਾਣੀ ਇਹ ਉਦੋਂ ਥੋੜਾ ਮਿਸ਼ਨਰੀ ਟਾਈਪ ਵੀ ਤਾਂ ਬੋਲਦਾ ਹੁੰਦਾ ਸੀ ਥੋੜੀਆਂ ਗੱਲਾਂ ਖੰਡ ਖੁੰਡ ਵਗੈਰੇ ਦੇ ਵੀ।
ਆਹ
ਤਾਂ ਉਹਨਾਂ ਨੇ ਕੀ ਕੀਤਾ ਵੀ ਜਾਣੀ ਇਹਨੂੰ ਕਿਹਾ ਤੇ ਇਹ ਥੋੜਾ ਉਹਨਾਂ ਦੇ ਮੂਹਰੇ ਅੜ ਗਿਆ।
ਹੂੰ
ਉਹਨੇ ਕੀ ਕੀਤਾ, ਇੱਕ ਤੀ- ਇਹ ਤੀਵੀਂ ਛੱਡਤੀ ਇਹਦੇ ਮਗਰ ਹਨਾ।
ਪੰਥਕ ਪੰਥਕ ਸੇਵਾ ਲਈ।
ਉਹ ਜ- ਹਾਂ, ਉਹ ਫਿਰ ਕੀ ਕੀਤਾ ਇਹਨਾਂ ਨੇ, ਉਦੋਂ ਇਹਨੂੰ ਕਿਸੇ ਦੇ ਘਰ ਰੱਖ ਕਿਹਾ ਵੀ ਇੱਥੇ ਠਹਿਰਾ ਠਹਿਰਾ ਤਾ।
ਹੂੰ
ਉੱਥੇ ਉਸ ਘਰ 'ਚ ਫੋਨ ਟੇਪ ਕਰਨ ਲਈ ਲਾ ਲਿਆ ਤੇ ਉਹ ਤੀਵੀਂ ਇਹਨੂੰ ਫੋਨ ਲੱਪੇ ਕਰਨ, ਇਹ ਉਹਦੀਆਂ ਗੱਲਾਂ 'ਚ ਆ ਗਿਆ ਤੇ ਉਹ ਗੱਲਾਂ ਇਹਨਾਂ ਰਿਕਾਰਡ ਉਹਨੇ ਰਿਕਾਰਡ ਕਰ
ਆਹ
ਫੇਰ ਉਹਨੇ ਇਹਦਾ ਇਸ਼ੂ ਬਣਾ ਲਿਆ ਵੀ ਜੀ ਇਹ ਇਕੱਲਾ ਆਰ ਐਸ ਐਸ ਦਾ ਨਹੀਂ ਹੈਗਾ, ਵੀ ਇਹ ਤਾਂ ਕਰੈਕਟਰਲੈਸ ਵੀ ਆ, ਇਹਦੇ ਵੀ ਤੇ ਇਹਨੇ।
ਹੂੰ ਕਿਰਦਾਰ ਦਾ ਵੀ ਭੈੜਾ, ਚਮਕੀਲੇ ਚਮਕੀਲੇ ਤੋਂ ਵੀ ਭੈੜਾ ਇਹ ਤਾਂ।
ਹਾਂ, ਫੇਰ ਉਹਨੇ ਇਹਦੇ ਨਾ ਇਹ ਜਿੱਥੇ ਨਹਾਉਂਦਾ ਹੋਣਾ ਵਾਸ਼ਰੂਮ, ਫੇਰ ਉਹਨੇ ਇਹ ਕੱਢ ਲਿਆ ਇਹਨੇ ਆਪਣੀ ਅੰਡਰਵੀਅਰ ਕਿਤੇ ਸੁੱਕਣੀ ਪਾਈ ਹੋਣੀ ਹੈ, ਤਾਂ ਫੇਰ ਉਹਨੇ ਇਹ ਬਣਾ ਲਿਆ, ਕਹਿੰਦੇ ਵੀ ਅਸੀਂ ਤਾਂ ਕਿ Singh ਆ ਵੀ ਇਹ ਤਾਂ ਵੀ ਅੰਡਰਵੀਅਰ ਪਾਉਂਦਾ ਹਨਾ।
ਹਾਂ।
ਉਹ ਜਾਣੀ ਫਿਰ ਇਹਨੂੰ ਉੱਥੋਂ ਨਾ ਇਹਨੂੰ ਜਲੀਲ ਕਰਕੇ ਕੱਢਿਆ ਤੇ ਇਹ ਜਦੋਂ ਇੰਡੀਆ ਗਿਆ ਤੇ ਉਹ ਉਦੋਂ ਮਤਲਬ ਸ਼ਾਇਦ ਵੇਦਾਂਤੀ ਬਣ ਗਿਆ ਸੀ। ਹਾਂ, ਫਿਰ ਉਹਨੇ ਇਹਦੀ ਵੇਦਾਂਤੀ ਕੋਲ ਸ਼ਿਕਾਇਤ ਕਰਤੀ। ਇੱਥੋਂ ਪੰਜ ਮੈਂਬਰੀ ਕਮੇਟੀ ਬਣਾ ਕੇ ਦੋ ਕੁ ਤਿੰਨ ਜਣੇ ਗਏ, ਵੇਦਾਂਤੀ ਕੋਲ ਸ਼ਿਕਾਇਤ ਕੀਤੀ, ਫਿਰ ਵੇਦਾਂਤੀ ਨੇ ਇਹਨੂੰ ਅਕਾਲ ਤਖਤ ਤੇ ਸੱਦ ਲਿਆ।
ਆ ਹੂੰ
ਫਿਰ ਇਹਨੇ ਉਹਨਾਂ ਨਾਲ ਸਮਝੌਤਾ ਕਰ ਲਿਆ।
ਇਹ ਉਹਨਾਂ ਨਾਲ ਵੀ ਉਦੋਂ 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 ਇਹ ਆਪੇ ਦੱਸਦਾ ਸੀ ਵੀ ਮੈਂ ਇਹਨੂੰ ਟਕਸਾਲ ਨੇ ਬਚਾਇਆ ਸੀ।
ਹੁਣ ਉਦੋਂ ਦਾ ਇਹ ਵਿਦਵਾਨ ਬਣਿਆ। ਹਾਂ, ਉੱਥੇ ਕੀਤਾ ਵੀ ਉਹਨਾਂ ਨੇ ਸੀਗਾ ਇਹਦਾ।
ਇਹ ਇਹ ਤਾਂ ਹੀ ਟਕਸਾਲ ਦੇ ਬਾਰੇ ਕੁਝ ਨਹੀਂ ਬੋਲ ਸਕਦਾ।
ਹਾਂ, ਕਿਉਂਕਿ ਕੀਤਾ ਵੀ ਉਹਨੇ ਹੀ ਸੀਗਾ ਨਾ। ਫਿਰ ਉਹਨੇ ਕਿਹਾ ਵੀ ਉਹ ਤੇਰੀ ਅਸੀਂ ਦਵਾ ਲੈਂਦੇ। ਉਦੋਂ ਤਾਂ ਇੱਥੇ ਬਹੁਤ ਉਹ ਟੇ ਇਹਦੀ ਰਿਕਾਰਡਿੰਗ ਜਿਹੜੀ ਸੀ ਨਾ ਲੇਡੀ ਦੇ ਨਾਲ, ਉਹ ਬਹੁਤ ਚੱਲਦੀ ਸੀ, ਲੋਕ ਇੱਕ ਦੂਜੇ ਨੂੰ ਭੇਜ।
ਹੈਗੀ ਹੈਗੀ ਹੈ ਉੱਥੇ, ਮੈਨੂੰ ਲੱਗਦਾ YouTube ਤੇ ਵੀ ਪਈ ਹੈ, ਘੁੰਮਦੀ ਆ।
ਹਾਂ, ਉਹ ਏਦਾਂ ਤਾਂ ਫਿਰ ਜਿੱਦਾਂ ਹੁਣ ਉਹ ਵਿਦਵਾਨ ਜਿਹੜੇ ਆ ਉਹ ਇੱਦਾਂ ਆ ਜਾਣੀ ਬਣੇ ਉਹ ਵੀ ਜਿਹੜੇ ਉਹ ਇਹਨਾਂ ਦੇ ਹੱਕ 'ਚ ਬੋਲਦੇ ਆ, ਉਹ ਏਦਾਂ ਕੋਈ ਨਾ ਕੋਈ ਨਹੀਂ ਰੱਖੀ ਉਹ ਘੁੰਡੀ।
ਹੂੰ
ਤੇ ਤਦੇ ਇਹ ਫਿਰ ਏਦਾਂ ਦੀਆਂ ਗੱਲਾਂ, ਕਿਉਂਕਿ ਉਹ ਜੇ ਤੁਸੀਂ ਮੰਨ ਲਓ ਵੀ ਅਹ, ਮੰਨ ਲਓ ਸੱਚਾਈ ਤੇ ਨਹੀਂ ਚੱਲਣਾ, ਫੇਰ ਤੁਹਾਨੂੰ ਕਿੰਨੇ ਕੁਛ ਗਲਤ ਗੱਲਾਂ ਕਰਨੀਆਂ ਪੈਣੀਆਂ, ਝੂਠੀਆਂ, ਇੱਧਰੋਂ ਇੱਧਰ ਹੀ ਕੱਟਣੀ ਪੈਣੀ, ਇੱਧਰੋਂ ਵੱਢਣੀ ਪੈਣੀ, ਹਨਾ।
ਯਾ ਬ
ਤਦੇ ਫਿਰ ਉਹ ਪਿਕ ਐਂਡ ਚੂਜ਼ ਕਰ ਲੈਂਦੇ ਆ, ਫਿਰ ਵਿੱਚੋਂ ਇਹਨੂੰ ਛੱਡ ਦੇਣੀ ਗੱਲ ਜਿਹੜੀ ਉਹਨਾਂ ਦੇ ਹਿੱਤ 'ਚ ਜਾਂਦੀ ਉਹ ਉਭਾਰ ਦੇਣੀ।
ਬਸ ਬਸ ਕਿਸੇ ਨੂੰ ਪ੍ਰਮੋਟ ਕਰਨਾ, ਕਿਸੇ ਨੂੰ ਦਬਾਉਣਾ ਆ, ਉਹਦੇ ਲਈ ਬ- ਬਿਠਾਲੇ ਨਾਲੇ ਇਹਨਾਂ ਨੂੰ ਤਾਂ ਪਿੱਛੋਂ ਹਦਾਇਤ ਹੀ ਹੁੰਦੀ ਆ ਜੀ। ਅਗਲਾ ਕਹਿੰਦਾ ਵੀ ਭਾਈ ਇਹਦੇ ਉੱਤੇ ਬੋਲ, ਤੈਨੂੰ ਬਿਠਾਇਆ ਕਾਹਦੇ ਲਈ ਆ ਇੱਥੇ?
ਹੂੰ।
ਹੂੰ।
ਚਲੋ ਠੀਕ ਹੈ ਜੀ।
ਨਹੀਂ, Thank you, thank you. ਵੈਸੇ ਵੀ ਭਾਜੀ ਇੱਕ ਚੀਜ਼ ਹੋਰ ਦੇਖੋ,
ਹਾਂਜੀ।
ਤੁਹਾਡੇ ਇੱਧਰੋਂ ਪਰੇ ਜਲੰਧਰ,
ਹੂੰ।
ਇੱਧਰ ਫਗਵਾੜਾ,
ਹੂੰ।
ਫਗਵਾੜੇ ਤੋਂ ਬਾਅਦ ਬੰਗਾ,
ਹਾਂਜੀ।
ਤੇ ਇੱਧਰ ਮਾਲਪੁਰ
ਹੂੰ।
ਤੇ ਹੁਸ਼ਿਆਰਪੁਰ।
ਹੂੰ।
ਇਹ ਇੱਕ ਲਾਈਨ ਖਿੱਚ ਲਓ, ਜਾਣੀ ਜਲੰਧਰ ਤੋਂ ਹੁਸ਼ਿਆਰਪੁਰ ਨੂੰ, ਉੱਥੋਂ ਮਾਲਪੁਰ ਨੂੰ, ਮਾਲਪੁਰ ਤੋਂ ਬੰਗਾ, ਬੰਗਿਆਂ ਤੋਂ ਫਗਵਾੜੇ, ਫਗਵਾੜੇ ਤੋਂ ਜਲੰਧਰ।
ਹੂੰ।
ਇੱਥੇ ਥੀਏਟਰ ਆ,
ਹਾਂ।
ਸਿਨੇਮੇ ਉਦੋਂ ਇੱਥੇ ਸੀਗੇ ਸਿਨੇਮੇ, ਹੁਣ ਵੀ ਸ਼ਾਇਦ ਇੱਥੇ ਹੁਣ ਵਿਚਾਲੇ ਨਾ ਹੋਵੇ ਅਜੇ।
ਆਹੋ, ਜਲੰਧਰ ਜ਼ਿਆਦਾ ਹੁੰਦੇ ਸੀ ਮੈਨੂੰ ਲੱਗਦਾ।
ਹਾਂ, ਜਲੰਧਰ ਮਤਲਬ ਉਹ ਜਿਹੜੇ ਗਬਲੇ ਜਿੰਨੇ ਵਿਚਾਲੇ ਵਾਲੇ ਪਿੰਡ ਆ, ਉਹਨਾਂ ਨੂੰ ਫਿਲਮ ਦੇਖਣ ਜਾਣ ਲਈ ਵੀ ਇੱਡੀ ਦੂਰ ਜਾਣਾ ਪੈਂਦਾ ਸੀ।
ਹੂੰ।
ਇਹ ਸੀ ਮਨੋਰੰਜਨ ਦਾ ਸਾਧਨ।
ਹਾਂਜੀ।
ਉਹ ਤੋਂ ਬਿਨਾਂ ਆਹੀ ਵਿਆਹੇ ਸੀਗੇ ਨਾ ਵੀ ਜਿਹਦੇ ਉੱਤੇ ਲੋਕ ਆਪਣਾ, ਬੀਬੀਆਂ ਖਾਸ ਕਰਕੇ ਇੰਟਰਟੇਨ ਕਰ ਲੈਂਦੀਆਂ ਸੀ ਆਪਣੇ ਆਪ ਨੂੰ।